ਦੀ ਗਰਜ
D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ।
ਖੜਿਆ
ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ਤਰਾਣੇ,
ਸਰਕਾਰ ਉਸਦੀ ਇਹ ਮੰਨੀ ਨਾ ਕਿਸੇ ਦੀ ਸੂਰਮੇ ਨੇ,
ਜ਼ਿਲ੍ਹਾ ਪਟਿਆਲਾ ਦਾ ਪਿੰਡ ਸ਼ੁਤਰਾਣਾ, ਹਲਕਾ ਸ਼ੁਤਰਾਣਾ ਵੱਜਦਾ ਜਿਹੜਾ, ਉਸ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿਸ ਦੇ ਪਿੰਡ ਦੇ ਨਾਂ ਤੇ ਵਿਧਾਨ ਸਭਾ ਦੀ ਸੀਟ ਹੈ।
ਸਿੰਘ ਗਲ
ਅੱਜ ਇੱਥੇ ਖਾਲਸਾ ਸਾਜਨਾ ਦਿਵਸ ਦੇ ਸਬੰਧ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ।
ਹੱਥ ਵਿੱਚ ਫੜਿਆ
ਨਗਰ ਕੀਰਤਨ ਦੀਆਂ ਤਸਵੀਰਾਂ, ਵੀਡੀਓਜ਼ ਕਵਰੇਜ ਕਰਕੇ ਤੁਹਾਨੂੰ ਦਿਖਾ ਰਿਹਾ।
ਤੱਕ ਵੀ ਸੰਤਾਂ ਦੀ ਡਰਾਵੇ ਵੈਰੀ ਨੂੰ, ਹਾਲੇ ਤੱਕ
ਲੈ ਕੇ ਚੱਲਦੇ ਹਾਂ ਤੁਹਾਨੂੰ ਪਾਲਕੀ ਸਾਹਿਬ ਤੱਕ।
ਵੈਰੀ ਨੂੰ। ਲੰਮੀਆਂ ਲੰਮੀਆਂ ਬਾਵਾਂ ਵਾਲਾ ਛੀਣੀ ਮਾਂ ਦਾ ਜਾਇਆ ਓ, ਦਮਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਚਲਾਇਆ ਓ। ਦਮਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਚਲਾਇਆ।
ਇਸ ਟਾਈਮ ਉੱਥੇ ਸਮਾਜ ਸੇਵੀ ਸੁਖਦੇਵ ਸਿੰਘ ਬੈਲਜੀਅਮ ਸਾਹਿਬ ਜੀ ਖੜੇ ਨੇ।
ਮਾਰੀਆਂ ਸੀ ਠੋਕਰਾਂ ਵਜ਼ੀਰੀਆਂ ਤੇ ਸੌਕਾਂ ਨੂੰ, ਧਰਮਾਂ ਦਾ ਸਿਧਾਂਤਾਂ ਤਾਈਂ ਸੰਤ ਨਾ ਡੋਲਿਆ। ਧਰਮ ਯੁੱਧ ਮੋਰਚੇ 'ਚ ਜਿਨ੍ਹਾਂ ਨੇ ਹੈ ਜਾਨ ਵਾਰੀ, ਉਹਨਾਂ ਦੀ ਸ਼ਹਾਦਤ ਨੂੰ ਸੰਤਾਂ ਨੇ ਨਾ ਰੋਲਿਆ, ਉਹਨਾਂ ਦੀ ਸ਼ਹਾਦਤ ਨੂੰ ਸੰਤਾਂ ਨੇ ਨਾ ਰੋਲਿਆ। ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਪਿਆਰਾ ਬੱਚਾ, ਨਿੱਕੀ ਜਿਹੀ ਉਮਰ ਦਾ ਕਿੱਡਾ ਵੱਡਾ ਸੁਨੇਹਾ ਦੇ ਗਿਆ ਹੈ। ਜੇਕਰ ਗੌਰ ਕੀਤੀ ਜਾਏ ਤਾਂ ਉਹਨਾਂ ਨੇ ਇੱਕ ਇੱਕ ਸ਼ਬਦ ਸਾਡੀ ਸਿੱਖ ਕੌਮ ਨਾਲ ਲੱਗ ਜੁੜਦਾ ਹੋਇਆ ਬਹੁਤ ਹੀ ਵਧੀਆ ਤਰੀਕੇ ਨਾਲ ਉਹਨੇ ਸਾਨੂੰ ਗਾਈਡ ਕੀਤਾ ਹੈ ਤੇ ਜੇਕਰ ਆਪਾਂ ਉਹਨਾਂ ਤੇ ਅਸਰ ਕਰੀਏ ਤੇ ਬਹੁਤ ਵੱਡੀ ਗੱਲ ਹੈ। ਹੁਣ ਮੈਂ ਬੇਨਤੀ ਕਰਾਂਗਾ ਕਿ ਸਾਡੇ ਵਿਚਕਾਰ ਸਾਡਾ ਪਿਆਰਾ ਜਥਾ ਨਿਰਮਲ ਸਿੰਘ ਜੀ ਜਥਾ ਆਪਣੇ ਕਵੀਸ਼ਰੀ ਜਥਾ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨ। ਦਸ ਮਿੰਟ ਵਾਸਤੇ ਕਵੀਸ਼ਰੀ ਜਥਾ ਭਾਈ ਨਿਰਮਲ ਸਿੰਘ ਜੀ।
ਵਾਹਿਗੁਰੂ। ਗੁਰੂ ਜੀ ਦੀ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ, ਜੈਸੇ ਦਸ਼ਮੇਸ਼ ਮਾਤਾ ਗੁਜਰੀ ਦੇ ਲਾਲ ਜੀ। ਵਾਰ ਪਰਵਾਰ ਚੌਹਾਂ ਬੱਚਿਆਂ ਕਹਾਏ ਦੇਵੇ, ਦੇਸ਼ ਉਤੋਂ ਹੋਵੇ ਕੁਰਬਾਨ ਵਾਲ ਵਾਲ ਜੀ। ਅੰਮ੍ਰਿਤ ਦਾ ਸੋਮਾ ਹੋਵੇ, ਤਪਿਆਂ ਨੂੰ ਠਾਰ ਦੇਵੇ। ਅੰਮ੍ਰਿਤ ਦਾ ਸੋਮਾ ਹੋਵੇ, ਤਪਿਆਂ ਨੂੰ ਠਾਰ ਦੇਵੇ। ਸੰਤਾਂ ਦਾ ਸਹਾਈ ਤੇ ਪਿਆਰਿਆਂ ਦੀ ਢਾਲ ਜੀ, ਉਹ ਸਾਰੀ ਰਾਤ ਪਹਿਰਾ ਦੇਵੇ। ਆਪ ਚੌਕੀਦਾਰ ਹੋ ਕੇ ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲ ਜੀ। ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲ ਜੀ।
ਚਰਨਾਂ ਦੇ ਨਾਲ ਲਾਲ ਸੱਚੇ ਪਾਤਸ਼ਾਹ, ਸੋਹਣਿਆ ਚਰਨਾਂ ਚ ਮੌਜ ਹੈ ਬੜੀ। ਚਰਨਾਂ ਦੇ ਨਾਲ ਲਾਲ ਸੱਚੇ ਪਾਤਸ਼ਾਹ, ਸੋਹਣਿਆ ਚਰਨਾਂ ਚ ਮੌਜ ਹੈ ਬੜੀ, ਦਾਤਾ ਮੌਜ ਹੈ ਬੜੀ।
ਚਰਨਾਂ ਦੇ ਨਾਲ ਲਾਲ ਸੱਚੇ ਪਾਤਸ਼ਾਹ, ਸੋਹਣਿਆ ਚਰਨਾਂ 'ਚ ਮੌਜ ਹੈ ਬੜੀ, ਦਾਤਾ ਮੌਜ ਹੈ ਬੜੀ।
ਚਰਨਾਂ ਦੇ ਨਾਲ ਲਾਲ ਸੱਚੇ ਪਾਤਸ਼ਾਹ, ਸੋਹਣਿਆ ਚਰਨਾਂ 'ਚ ਮੌਜ ਹੈ ਬੜੀ, ਦਾਤਾ ਮੌਜ ਹੈ ਬੜੀ।
ਉਹ ਦਰ ਤੇਰੇ ਆ ਗਿਆ ਦੂਰੋਂ ਚੱਲ ਕੇ, ਬਹਿ ਗਿਆ ਤੁਸਾਂ ਦਾ ਦਵਾਰਾ ਮੱਲ ਕੇ।
ਦਰ ਤੇਰੇ ਆ ਗਿਆ ਦੂਰੋਂ ਚੱਲ ਕੇ, ਬਹਿ ਗਿਆ ਤੁਸਾਂ ਦਾ ਦੁਆਰਾ ਮੱਲ ਕੇ।
ਪਿਆਰ ਹੈ ਦੇ ਆਰਿਆਂ ਨੀ ਠੱਠ ਮਾਰਦਾ, ਹੰਝੂਆਂ ਦੀ ਦਾਤਾ ਹੋਣ ਲੱਗ ਗਈ ਝੜੀ।
ਚਰਨਾਂ ਦੇ ਨਾਲ ਲਾਲ ਸੱਚੇ ਪਾਤਸ਼ਾਹ, ਸੋਹਣਿਆ ਹੈ ਚਰਨਾਂ 'ਚ ਮੌਜ ਹੈ ਬੜੀ, ਦਾਤਾ ਮੌਜ ਹੈ ਬੜੀ।
ਸਤ ਸੰਗ ਕਰਨੇ ਦੀ ਦੱਸੋ ਜੁਗਤੀ, ਪੂਰੇ ਦੀ ਸ਼ਰਨ ਕਰ ਦੇਵ ਮੁਕਤੀ।
ਸਤ ਸੰਗ ਕਰਨ ਦੀ ਦੱਸੋ ਜੁਗਤੀ, ਪੂਰੇ ਦੀ ਸ਼ਰਨ ਕਰ ਦੇਵੇ ਮੁਕਤੀ।
ਓ ਲੱਖ ਜੋ ਚੁਰਾਸੀ ਉਹ ਜੂਨ ਪਾਲਦਾ, ਵੇਦਾਂ ਦੇ ਪੁਰਾਣਾਂ ਵਿੱਚ ਲਿਖੀ ਹੈ ਲੜੀ।
ਚਰਨਾਂ ਦੇ ਨਾਲ ਲਾਲ ਸੱਚੇ ਪਾਤਸ਼ਾਹ, ਸੋਹਣਿਆ ਚਰਨਾਂ 'ਚ ਮੌਜ ਹੈ ਬੜੀ, ਦਾਤਾ ਮੌਜ ਹੈ ਬੜੀ।
ਓ ਸਦਨਾ ਕਬੀਰ ਤੇ ਫਰੀਦ ਤਾਰ ਦੇ,
ਸਦਨਾ ਕਬੀਰ ਤੇ ਫਰੀਦ ਤਾਰ ਤੇ, ਨਾਮਦੇਵ ਵਾਲੇ ਮੰਦਰ ਉਸਾਰ ਤੇ।
ਓ ਸਦਨਾ ਕਬੀਰ ਤੇ ਫਰੀਦ ਤਾਰ ਤੇ, ਨਾਮਦੇਵ ਵਾਲੇ ਮੰਦਰ ਉਸਾਰ ਤੇ।
ਸਦਨਾ ਕਬੀਰ ਤੇ ਫਰੀਦ ਤਾਰ ਤੇ, ਨਾਮਦੇਵ ਵਾਲੇ ਮੰਦਰ ਉਸਾਰ ਤੇ।
ਓ ਭਗਤਾਂ ਦੀ ਪੈਜ ਜੁਗ ਜੁਗ ਰੱਖਦਾ, ਗੁਰੂ ਜੀ ਦੀ ਬਾਣੀ ਵਿੱਚ, ਗੁਰੂ ਜੀ ਦੀ ਬਾਣੀ ਵਿੱਚ ਬਾਣੀ ਮੈਂ ਪੜ੍ਹੀ।
ਚਰਨਾਂ ਦੇ ਨਾਲ ਲਾਲ ਸੱਚੇ ਪਾਤਸ਼ਾਹ, ਸੋਹਣਿਆ ਚਰਨਾਂ 'ਚ ਮੌਜ ਹੈ ਬੜੀ, ਦਾਤਾ ਮੌਜ ਹੈ ਬੜੀ।
ਜਿਹੜੇ ਤੇਰੇ ਦਰ ਪ੍ਰਵਾਨ ਹੋ ਗਏ।
ਅੱਜ ਇਸ ਨਗਰ ਕੀਰਤਨ ਦੇ ਵਿੱਚ ਸਮਾਜ ਸੇਵੀ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਸਾਹਿਬ, ਸ਼ਮਸ਼ੇਰ ਸਿੰਘ ਜੀ ਘੱਗਾ, ਭਗਤ ਸਿੰਘ ਧਾਮੀ ਤੇ ਵੀਰ ਬੂਟਾ ਸਿੰਘ ਪਹੁੰਚੇ ਨੇ। ਗੱਲ ਕਰਦੇ ਹਾਂ ਜੀ, ਇਹ ਚਾਰੇ ਸਮਾਜ ਸੇਵੀ ਇਨਸਾਨ ਨੇ। ਗੱਲ ਕਰਦੇ ਹਾਂ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਸਾਹਿਬ ਨਾਲ, ਜੋ ਬੈਲਜੀਅਮ ਦੇ ਵਿੱਚ ਪੱਕੇ ਨੇ, ਉੱਥੇ ਦੇ ਪੱਕੇ ਵਸਨੀਕ ਨੇ। ਹਾਂਜੀ ਖਾਲਸਾ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਨਗਰ ਕੀਰਤਨ ਦੇ ਵਿੱਚ ਹਾਜ਼ਰੀ ਲਗਵਾਈ ਆ ਤੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਕੋਈ ਚਾਨਣਾ ਪਾਓ ਜੀ।
ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ ਤੇਰਾਂ ਅਪ੍ਰੈਲ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦਿਨ ਦੀ ਵਸ- ਦਿਨ ਵਿਸਾਖੀ ਵਾਲੇ ਦਿਨ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਇੱਕ ਨਵੀਂ ਕ੍ਰਾਂਤੀ ਸ਼ੁਰੂ ਕੀਤੀ, ਜੋ ਕਿ ਖਾਲਸਾ ਸ- ਸਾਜਿਆ ਗਿਆ। ਇਸ ਖਾਲਸੇ ਦੇ ਵਿੱਚ ਇੰਨੇ ਗੁਣ ਭਰੇ ਗਏ ਕਿ ਖਾਲਸੇ ਨੇ ਕਦੀ ਕਿਸੇ ਦੀ ਈਨ ਨਹੀਂ ਮੰਨੀ। ਨਾਦਰ ਸ਼ਾਹ ਵਰਗੇ, ਅਬਦਾਲੀ ਵਰਗੇ ਜਿਹੜੇ ਜ਼ਾਲਮ ਬੰਦੇ ਸੀ, ਉਹ ਜ਼ੁਲਮਾਂ ਦਾ ਉਹਨਾਂ ਦਾ ਹਮੇਸ਼ਾ ਡਟ ਕੇ ਮੁਕਾਬਲਾ ਕਰਦੇ ਰਹੇ। ਇਸ ਵਾਸਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ੁਤਰਾਣੇ ਪਿੰਡ ਦੇ ਵਿੱਚ ਨਗਰ ਕੀਰਤਨ।
ਨਾਮ ਦੀ ਰਾਤ ਗੁਰਸਿੱਖੀ ਦੀਆਂ ਦਾਤਾਂ ਸਤਿਗੁਰੂ ਮਹਾਰਾਜ ਨੇ ਸਰਬੱਤ ਸੰਗਤਾਂ ਨੂੰ ਬਖਸ਼ਿਸ਼ ਕਰਨ। ਆਓ ਸ਼ਬਦ ਕੀਰਤਨ ਸਰਵਣ ਕਰੋ ਜੀ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ।
ਵਾਹਿਗੁਰੂ। ਕਹੋ ਨਾਨਕ ਤੇਰੀ ਵਡਿਆਈ, ਬੋਲੀ ਨਾਉ ਨਾ ਜਾਣੈ ਮੇਰਾ। ਅਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ ਗਰੀਬ ਨਿਵਾਜ। ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਤੇਰਾ ਦਿੱਤਾ ਲਹੀਐ।
ਕੋਈ ਤਰ੍ਹਾਂ ਨਹੀਂ ਸੀ, ਹੁਣ ਠੀਕ ਠਾਕ ਹੈ, ਰਸ਼ ਹੋ ਗਿਆ।
ਸੁਖ ਤੇਰਾ ਦਿੱਤਾ ਲਹੀਐ, ਤੇਰਾ ਦਿੱਤਾ ਲਹੀਐ, ਤੇਰਾ